ਨਹੀਂ ਨਹੀਂ, ਅੱਜ ਹੀ ਨਿਬੇੜ ਦੇਣੀ ਆਪਾਂ।
ਜੈਕਾਰਾ ਵੀਰ ਬਜਰੰਗੀ। ਮੇਰੇ ਸੀਨੇ ਮੇ ਸਿਆ ਰਾਮ ਜਾਨਕੀ ਬੈਠੇ ਹੈਂ, ਮੇਰੇ ਹੈਂ ਮੇਰੇ ਸੀਨੇ ਮੇ, ਮੁਝਕੋ ਕੀਰਤੀ ਨਾ ਵੈਭਵ ਨਾ ਯਸ਼ ਚਾਹੀਏ, ਕੇ ਨਾਮ ਕਾ ਮੁਝਕੋ ਰਸ ਚਾਹੀਏ, ਸੁਖ ਮਿਲੇ ਸੇ ਅੰਮ੍ਰਿਤ ਕੇ ਪੀਨੇ।
ਜੈ ਸ਼੍ਰੀ ਰਾਮ। ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਰਾਮ ਨੌਮੀ ਦੇ ਸੰਬੰਧ ਵਿੱਚ ਅੱਜ ਜਾਗੋ ਕੱਢੀ ਜਾ ਰਹੀ ਆ, ਜਿਹੜੀ ਜਾਗੋ ਅੱਜ ਪ੍ਰਾਚੀਨ ਮੰਦਰ, ਬਹੁਤ ਹੀ ਸਾਡਾ ਪ੍ਰਾਚੀਨ ਮੰਦਰ ਨਕੋਦਰ ਸ਼ਹਿਰ ਦਾ ਸ਼੍ਰੀ ਜਗਨਨਾਥ ਮੰਦਰ ਦੇ ਵਿੱਚ ਮਹਾਰਾਜ ਗੋਬਿੰਦ ਦਾਸ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਪਹੁੰਚੇ ਨੇ। ਮਹਾਰਾਜ ਜੀ ਸਿਰਫ ਜੈ ਸ਼੍ਰੀ ਰਾਮ ਕਹਿਣਗੇ, ਸਾਰਿਆਂ ਨੇ ਨਾਲ ਸਾਥ ਦੇਣਾ।
ਜੈ ਸ਼੍ਰੀ ਰਾਮ। ਜੈ
ਜੈ ਸ਼੍ਰੀ ਰਾਮ। ਤੋ ਗੱਲਬਾਤ ਥੋੜੀ ਥੋੜੀ ਕਰਾਂਗੇ ਕਿਉਂਕਿ ਟਾਈਮ ਬਹੁਤ ਹੋ ਚੁੱਕਾ, ਸਾਰਿਆਂ ਨੇ ਅੱਗੇ ਜਾਣਾ ਆ। ਸਾਡੇ ਨਾਲ ਹਾਂਜੀ ਹਾਂਜੀ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜੀ ਮਹਾ ਸ਼ਿਵਰਾਤਰੀ ਉਤਸਵ ਕਮੇਟੀ ਨਕੋਦਰ ਵੱਲੋਂ ਨਰੇਸ਼ ਖਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਔਰ ਗੋਬਿੰਦ ਜੀ ਮਹਾਰਾਜ ਜੀ ਦੀ ਦਿਸ਼ਾ ਨਿਰਦੇਸ਼ ਤੇ ਕਿਹੜੀ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਅੱਜ ਸ਼ੁਰੂਆਤ ਕਿਹੜੀ ਆ ਕਰ ਦਿੱਤੀ ਗਈ ਹੈ ਬਾਬਾ ਚਰਨਦਾਸ ਜੀ ਮੰਦਿਰ, ਜਗਨਨਾਥ ਮੰਦਿਰ ਤੋਂ, ਔਰ ਗੋਬਿੰਦ ਜੀ ਮਹਾਰਾਜ ਕਿਹੜੇ ਨੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਨਰੇਸ਼ ਕੁਮਾਰ ਖਾਨ ਜੀ ਅਤੇ ਪੂਰੀ ਮਹਾਸ਼ਿਵਰਾਤਰੀ ਉਤਸਵ ਕਮੇਟੀ ਔਰ ਮਹੱਲਿਆਂ ਤੋਂ ਆਏ ਹੋਈਆਂ ਸੰਗਤਾਂ ਕਿਹੜੀਆਂ ਰਾਮਲੇਵਾ ਸੰਗਤਾਂ ਨੇ, ਉਹ ਸਾਰੀਆਂ ਇੱਕ ਜੈਕਾਰੇ ਵਾਂਗੂ ਕਿਹੜਾ ਸ਼ਹਿਰ, ਪੂਰਾ ਸ਼ਹਿਰ ਗੂੰਜਿਆ ਹੋਇਆ। ਸੋ ਅੱਜ ਇਸ ਦਿਹਾੜੇ ਤੇ ਔਰ ਰਾਮ ਨੌਮੀ ਦੀ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਇੱਕ ਮਹਾਸ਼ਿਵਰਾਤਰੀ ਦਾ ਹਿੱਸਾ ਹੁੰਦੇ ਹੋਏ ਲੱਖ ਲੱਖ ਵਧਾਈ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਪੂਰੇ ਇਲਾਕੇ ਤੇ ਅਮਨ, ਸ਼ਾਂਤੀ ਔਰ ਖੁਸ਼ਹਾਲੀ ਪ੍ਰਭੂ ਰਾਮ ਰੱਖਣ ਜੀ। ਹਰ ਹਰ
ਪ੍ਰਭੂ ਜੀ ਦਾ ਆਸ਼ੀਰਵਾਦ ਇਸੇ ਤਰ੍ਹਾਂ ਨਾਲ ਰਵੇ। ਖਾਨ ਸਾਹਿਬ।
ਜੈ ਸ਼੍ਰੀ ਰਾਮ ਜੀ।
ਮਹਾਰਾਜ ਜੀ ਬੈਠੇ ਕੋਲ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਰਾਮ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ। ਖਾਸ ਕਰ ਮਹੰਤ ਗੋਬਿੰਦ ਦਾਸ ਜੀ ਦੇਖ ਰੇਖ ਦੇ ਵਿੱਚ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਉਹਨਾਂ ਦਾ ਆਸ਼ੀਰਵਾਦ ਹੀ ਲੈਣਾ ਇੱਥੇ ਆਏ ਹਾਂ। ਹਰ ਸਾਲ ਦੀ ਤਰ੍ਹਾਂ ਮੈਂ ਪਰ- ਆਪਣੇ ਪਰਮਾਤਮਾ ਅੱਗੇ, ਸ਼੍ਰੀ ਰਾਮ ਜੀ ਅੱਗੇ ਪਰਮਾਤਮਾ ਕਰਦਾ, ਹੇ ਮੇਰੇ ਪ੍ਰਭੂ, ਇਸੇ ਤਰ੍ਹਾਂ ਹੀ ਸਾਡੇ ਸ਼ਹਿਰ ਦੇ ਉੱਪਰ ਆਪਣੀ ਕਿਰਪਾ ਬਣਾਏ ਰੱਖੀ ਔਰ ਅਸੀਂ ਇਸੇ ਤਰ੍ਹਾਂ ਰਾਮਨਵਮੀ ਦਾ ਤਿਉਹਾਰ ਮਨਾਈਏ। ਮੈਂ ਆਪਣੇ ਵੱਲੋਂ, ਮਹਾਂ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਰਚੇਤਾ ਭਗਵਾਨ ਪ੍ਰਭੂ ਸ਼੍ਰੀ ਰਾਮ ਜੀ ਦੇ ਰਾਮਨੌਮੀ ਦੇ ਉਪਲਕਸ਼ ਦੇ ਵਿੱਚ ਅੱਜ ਜੋ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਜਾਗੋ ਦੀ ਇੱਕ ਬਹੁਤ ਵੱਡੀ, ਆਪਾਂ ਕਹਿ ਸਕਦੇ ਹਾਂ, ਇੱਕ ਬਹੁਤ ਵੱਡਾ ਉਤਸਵ ਮਨਾਇਆ ਜਾ ਰਿਹਾ ਹੈ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਤੇ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸਾਰੇ ਨਕੋਦਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸੇ ਪ੍ਰਭੂ ਪ੍ਰੇਮੀਆਂ ਨੂੰ ਇਸ ਦਿਵਸ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਵੀ ਕਰਦੇ ਹਾਂ ਕਿ ਇਸੇ ਤਰ੍ਹਾਂ ਮਹਾਸ਼ਿਵਰਾਤਰੀ ਉਤਸਵ ਕਮੇਟੀ ਨੂੰ ਇੱਦਾਂ ਦੇ ਪ੍ਰੋਗਰਾਮ ਜੋ ਕਿ ਸਾਡੇ ਹਿੰਦੂ ਹਿੰਦੂ ਏਕਤਾ ਦਿਵਸ ਦੇ ਵਿੱਚ ਮਨਾਏ ਜਾ ਰਹੇ ਆ, ਬਹੁਤ ਹੀ ਬਹੁਤ ਵਧੀਆ ਢੰਗ ਦੇ ਨਾਲ ਇਹ ਮਨਾ ਰਹੇ ਆ। ਇਹਨਾਂ ਨੂੰ ਇਹ ਇੱਦਾਂ ਦੇ ਉਤਸਵ ਮਨਾਉਣ ਦੇ ਲਈ ਹੋਰ ਜ਼ਿਆਦਾ ਇਹਨਾਂ ਨੂੰ ਪ੍ਰਭੂ ਇਹਨਾਂ ਨੂੰ ਸ਼ਕਤੀ ਦੇਵੇ ਤਾਂ ਕਿ ਅਸੀਂ ਇੱਦਾਂ ਦੇ ਜਨਮ ਦਿਹਾੜੇ ਆਪਣੇ ਦੇਖ ਸਕੀਏ।
ਜੈ ਸ਼੍ਰੀ ਰਾਮ ਜੀ। ਅੱਜ ਆਸ਼ੀਰਵਾਦ ਮੰਦਰ ਲੈਣ ਪਹੁੰਚੇ ਆ। ਮਹਾਰਾਜ ਦਾ ਬਹੁਤ ਬਹੁਤ ਆਸ਼ੀਰਵਾਦ ਮਿਲਿਆ ਤੇ ਤੁਸੀਂ ਇਹ ਠਾਠਾ ਮਾਰਦਾ ਇਕੱਠ ਦੇਖ ਸਕਦੇ ਆ ਵੀ ਹਿੰਦੂ ਏਕਤਾ ਦੇ ਵਿੱਚ ਕਿੰਨਾ ਉਤਸ਼ਾਹ ਆ ਇਹਨਾਂ ਦੇ ਵਿੱਚ। ਅੱਜ ਜਾਗੋ ਤੇ ਇਹ ਉਤਸ਼ਾਹ ਆ ਤੇ ਕੱਲ ਨੂੰ ਰਾਮਨੌਮੀ ਤੇ ਉਤਸ਼ਾਹ ਵੀ ਦੇਖਣ ਵਾਲਾ ਹੋਊਗਾ। ਇੱਕ ਵਾਰੀ ਸਾਰਿਆਂ ਨੂੰ ਵਧਾਈਆਂ ਦਿੰਦਾ ਹੋਇਆ, ਜੈ ਸ਼੍ਰੀ ਰਾਮ।
ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਕਿ ਤਿਉਹਾਰ ਹਰ ਸਾਲ ਮਨਾਇਆ ਜਾਂਦਾ, ਸ਼੍ਰੀ ਗੋਬਿੰਦ ਦਾਸ ਜੀ ਮਹਾਰਾਜ ਇਹਨਾਂ ਦੀ ਅਗਵਾਈ ਹੇਠ ਕੱਲ ਵਿਸ਼ਾਲ ਸ਼ੋਭਾ ਯਾਤਰਾ ਜੋ ਕਿ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਔਰ ਪ੍ਰਭੂ ਭਗਤਾਂ ਦੇ ਸਾਰਿਆਂ ਦੇ ਪ੍ਰੇਮ ਸਦਕਾ ਨਿਕਾਲੀ ਜਾ ਰਹੀ ਆ। ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਮਹਾ ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਲੱਖ ਲੱਖ ਵਧਾਈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਰਾਮਨਵਮੀ ਦਾ ਤਿਉਹਾਰ ਆ, ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਕੱਲ੍ਹ ਠੀਕ ਚਾਰ ਵਜੇ ਸਬਜ਼ੀ ਮੰਡੀ ਤੋਂ ਸ਼ੋਭਾ ਯਾਤਰਾ ਆਰੰਭ ਹੋਵੇਗੀ। ਉਹ ਸੇ ਸਿਰਫ ਜੋ ਆਰੰਭ ਹੋ ਰਹੀ ਹੈ ਨਾ, ਇਹ ਸਾਡੇ ਮਹਾਰਾਜ ਜੀ ਦਾ ਆਸ਼ੀਰਵਾਦ ਹੀ ਹੈ ਬਸ, ਗੋਬਿੰਦਦਾਸ ਜੀ ਮਹਾਰਾਜ ਦੀ ਆਸ਼ੀਰਵਾਦ ਨਾਲ ਹੀ ਬਸ ਹੋ ਰਿਹਾ ਆਰੰਭ। ਤੇ ਅੱਜ ਜਾਗੋ ਦਾ ਸ਼ੁਭ ਆਰੰਭ ਸਬਜ਼ੀ ਮੰਡੀ ਤੋਂ ਕੀਤਾ ਗਿਆ ਹੈ ਤੇ ਇਹਦੇ ਵਿੱਚ ਵੀ ਸਾਰੇ ਹੀ ਰਾਮ ਭਗਤ ਪਹੁੰਚੇ ਨੇ। ਮੈਂ ਆਪਣੇ ਵੱਲੋਂ, ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਦਿਨ ਦੀ ਤੇ ਕੱਲ੍ਹ ਦੇ ਦਿਨ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ।
ਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਰਾਮਨਵਮੀ ਦਾ ਆਯੋਜਨ ਕੀਤਾ ਜਾਂਦਾ ਹੈ। ਸ਼੍ਰੀ ਗੋਬਿੰਦ ਮਹਾਰਾਜ ਜੀ ਦੀ ਅਗਵਾਈ ਹੇਠ ਕੱਲ੍ਹ ਸ਼ੋਭਾ ਯਾਤਰਾ ਸਬਜ਼ੀ ਮੰਡੀ ਤੋਂ ਰਵਾਨਾ ਹੋਏਗੀ ਔਰ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਪੂਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਔਰ ਸਬਜ਼ੀ ਮੰਡੀ 'ਚ ਆ ਕੇ ਸਮਾਪਤੀ ਹੋਏਗੀ।
ਕਮੇਟੀ ਵੱਲੋਂ ਅੱਜ ਰਾਮ ਨਾਮ ਦੀ ਜਾਗੋ ਦਾ ਸਵਾਗਤ ਸ਼੍ਰੀ ਜਗਨਨਾਥ ਮੰਦਿਰ ਵੱਲੋਂ ਅਤੇ ਸਾਡੇ ਬਾਬਾ ਗੋਬਿੰਦਾ ਜੀ ਵੱਲੋਂ ਜਾਗੋ ਦਾ ਸਵਾਗਤ ਫੁੱਲਾਂ ਨਾਲ ਕੀਤਾ ਗਿਆ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਸੰਤ ਸ਼੍ਰੀ ਰਾਮਚੰਦਰ ਦਾਸ ਜੀ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਤੇ ਗੋਬਿੰਦ ਮਹਾਰਾਜ ਦੇ ਆਸ਼ੀਰਵਾਦ ਦੇ ਨਾਲ ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਰਾਮਨੌਮੀ ਦੀ ਸ਼ੋਭਾ ਯਾਤਰਾ ਦਾ ਸ਼ੁਭ ਆਰੰਭ ਕੀਤਾ ਗਿਆ, ਜਿਸ ਵਿੱਚ ਭਗਵਾਨ ਦੀ ਬੜੀ ਕਿਰਪਾ ਰਹੀ ਤੇ ਮੈਂ ਪੂਰੀ ਕਮੇਟੀ ਵੱਲੋਂ, ਮਹਾਸ਼ਿਵਰਾਤਰੀ ਉਤਸਵ ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਸਾਰੇ ਵੱਧ ਚੜ੍ਹ ਕੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਣਗੇ ਤੇ ਭਗਵਾਨ ਸ਼੍ਰੀ ਰਾਮ ਦਾ ਆਸ਼ੀਰਵਾਦ ਪ੍ਰਾਪਤ ਕਰਨਗੇ। ਜੈ ਸ਼੍ਰੀ।